ਆਹ ਵੇਖੋ ਜੀ, ਦਰਖਤ ਡਿੱਗ ਪਿਆ ਸੜਕ ਦੇ ਵਿਚਾਲੇ ਬਿਲਕੁਲ। ਸੜਕ ਸਾਰੀ ਬਲੌਕ, ਅੱਧੀ ਚੱਲਦੀ, ਅੱਧੀ ਬੰਦ। ਲਓ ਜੀ, ਲੱਕੜ ਆਪਾਂ ਪਾ ਲਈ ਟਰੈਕਟਰ ਦੇ ਪਿੱਛੇ। ਇਹ ਹੁਣ ਜਾ ਕੇ ਗੁਰਦੁਆਰੇ ਆਉਣੇ ਲਾਹ। ਉਹ ਤੋਂ ਬਾਅਦ ਜਿੱਥੇ ਮਰਜ਼ੀ ਕੋਈ ਲੈ ਜੇ, ਕੋਈ ਨਾ ਲੈ ਜੇ, ਸੜਕ ਸਾਫ਼। ਜਿਹੜੀ ਆਪਣੀ ਜ਼ਿੰਮੇਵਾਰੀ ਜਿੰਨੀ ਕੁ ਬਣਦੀ ਸੀ, ਓਨੀ ਕੁ ਆਪਾਂ ਨਿਭਾ ਲਈ। ਚਲੋ, ਤੁਰੋ। ਹੋਰ ਹੈਲੋ। ਲਓ ਜੀ ਵਾਹਿਗੁਰੂ ਜੀ, ਆਪਾਂ ਆਪਦਾ ਫਰਜ਼ ਨਿਭਾਤਾ। ਸੜਕ ਬਲੌਕ ਸੀ, ਟਾਹਣ ਖਿੱਚ ਕੇ ਲਿਆ ਕੇ ਗੁਰਦੁਆਰੇ ਛੱਡਤਾ। ਇਹ ਤੋਂ ਬਾਅਦ ਜਿਹੜਾ ਮਰਜ਼ੀ ਜਾਣੇ, ਕੋਈ ਜੰਗਲਾਤੀਆ ਜਾਣੇ, ਕੋਈ ਜਾਣੇ, ਉਹਦੀ ਮਰਜ਼ੀ। ਆਪਣਾ ਫਰਜ਼ ਸੀ, ਆਪਾਂ ਲਿਆ ਕੇ ਗੁਰਦੁਆਰਾ ਸਾਹਿਬ ਦੇ ਅੱਗੇ ਲਾਤਾ ਜੀ। ਪਿੰਡ ਕੋਟ ਸ਼ਿੰਗਾਰ ਸਿੰਘ ਵਾਲਾ। ਆ ਰਹੇ ਜੀ ਸਾਡੇ ਬਾਬਾ ਜੀ। ਆ ਗਿਆ ਬਾਬਾ ਜੀ ਟਾਹਣ?
ਹਾਂਜੀ, ਹਾਂਜੀ, ਆ ਗਿਆ।
ਸੜਕ ਬਲੌਕ ਖੁੱਲ੍ਹ ਗਈ?
ਹਾਂਜੀ, ਖੁੱਲ੍ਹ ਗਈ।
ਬਾ ਮਿਹਰਬਾਨੀ ਜੀ। ਆ ਗੁਰਦੁਆਰਾ ਸਾਹਿਬ ਵੇਖ ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਲਿਆ ਕੇ ਟਾਹਣ ਲਾਤਾ ਹੈ। ਇਹ ਤੋਂ ਬਾਅਦ ਕਿਸੇ ਗਾਰਡ ਨਾਲ ਜਾਣਾ ਹੋਵੇ, ਕਿਸੇ ਨਾਲ ਜਾਣਾ ਹੋਵੇ, ਕੋਈ ਬੇਸ਼ੱਕ ਜਾ ਸਕਦਾ ਹੈ। ਸਾਡੇ ਖੇਤ ਸੀਗਾ, ਖੇਤ ਦੇ ਸਾਹਮਣੇ ਸੀ, ਅਸੀਂ ਆਪਦਾ ਫਰਜ਼ ਨਿਭਾਇਆ ਹੈ, ਅਸੀਂ ਲਿਆ ਕੇ ਤੇ ਲਾਤਾ। ਹੋਰ ਆਪਾਂ ਆਪਦਾ ਫਰਜ਼ ਨਿਭਾਤਾ।
ਫੇਸਬੁੱਕ ਤੇ ਪਾਈ ਹੈ?
ਹੈਂ? ਨਾ, ਯੂਟਿਊਬ ਤੇ। ਪਤਾ ਗੱਲ ਕੀ, ਕੱਲ੍ਹ ਨੂੰ ਅਗਲਾ ਗਾਰਡ ਆਖੇ ਤੁਸੀਂ ਟਾਹਣ ਕਿੱਧਰ ਲੈ ਗਏ ਜੇ, ਖਰੇ ਘਰੇ ਬਾਲ ਲਿਆ, ਇਹ ਜੰਡੀ ਹੈਗੀ, ਆਪਾਂ ਕਿਹੜੀ ਬਾਲਣੀ?
ਸਹੀ ਗੱਲ।
ਸਹੀ ਗੱਲ।
ਆਪਾਂ ਕੋਈ ਘਰੇ ਥੋੜ੍ਹਾ ਬਾਲਣੀ ਹੈ। ਆਪਾਂ ਤੇ ਇੱਕ ਮੰਨ ਕੇ ਚਲੋ ਲੋਕਾਂ ਦੇ ਭਲੇ ਵਾਸਤੇ ਵੀ ਚਲੋ ਆਪਣਾ ਮੱਥਾ ਹੈ।